ਤਾਲੀਆਂ ਇੱਟਾਂ ਤਾਲੇ ਵੋ ਰੱਬਾ ਵੀ ਬਚਾ ਜਲੇ ਜੇ। ਤਾਲੀਆਂ ਇੱਟਾਂ ਤਾਲੇ ਨੂੰ ਰੱਬਾ ਵੀ ਬਚਾ ਜਲੇ ਜੇ। ਤਾਲੀਆਂ ਇੱਟਾਂ ਤਾਲੇ ਨੂੰ ਰੱਬਾ ਵੀ ਬਚਾ ਜਲੇ ਜੇ।
ਉਹ ਭਾਂਗਾ ਕਮਲਾ ਦਾ ਓਏ, ਗਾਣੇ ਗਾਉਂਦਾ, ਇਹਨਾਂ ਪੰਗੇ ਲਈਏ।
ਅਰੇ ਆ ਬੋਖਲਾ ਓਏ,
ਉਰੇ ਆ,
ਓਏ ਆ ਜਾ,
ਆ ਕੀ ਆ?
ਗਾਣੇ ਗਾਉਂਦਾ ਫਿਰਦਾ ਓਏ। ਮੀਂਹ ਤਾਂ ਅੱਗੇ ਇੰਨਾ ਸਾਰਾ ਪੰਜਾਬ ਤਾਂ ਡੁੱਬਿਆ ਪਿਆ,
ਕਿਹੜਾ ਮੀਂਹ ਆਈ ਪਵਾਵਾਂਗੇ?
ਤੂੰ ਹੋਰ ਮੀਂਹ ਮੰਗੀ ਜਾਂਦਾ।
ਕਿੱਥੇ ਪਿਆ ਮੀਂਹ? ਕਿੱਥੇ ਡੁੱਬਿਆ?
ਲੋਕ ਤਾਂ ਡੁੱਬੀ
ਸਿੱਧਾ ਪੈ ਜਾਣਾ।
ਇੰਨਾ ਪਾਣੀ ਖੜਾ ਕੀ ਆ, ਇੰਨਾ ਮੀਂਹ ਪਈ ਜਾਂਦਾ।
ਜਾਂਦੇ ਆ ਮੀਂਹ 'ਚ।
ਮੀਂਹ ਨਹੀਂ ਪਿਆ, ਇਹ ਤਾਂ ਕਣੀਆਂ ਹੀ ਨੇ।
ਕਿੱਧਰੋਂ ਆਇਆ, ਕੀ ਕਰਦਾ ਫਿਰਦਾ?
ਕੁਝ ਮਰਜ਼ੀ ਕਰਾਂ, ਤੁਹਾਨੂੰ ਕੀ ਆ?
ਭੈਣ ਪੁੱਠਾ ਬੋਲਦਾ ਓਏ।
ਹਾਂ, ਤੁਸੀਂ ਕੀ ਲੈਣਾ? ਮੈਂ ਕੁਝ ਮਰਜ਼ੀ ਕਰਾਂ।
ਉਹ ਬਾਈ ਆ, ਤੇਰੇ ਕੰਨ 'ਚ ਗੱਲ ਪਾਈਏ ਇੱਕ।
ਆ ਜਾ।
ਕੀ ਪਾ
ਅਰੇ ਆ ਬੋਖਲਾ, ਇੱਥੇ ਬਹਿ ਜਾ, ਐਂ ਕਿਉਂ, ਇੱਥੇ ਬਹਿ ਜਾ, ਇੱਥੇ ਬਹਿ,
ਓਏ ਆਏ ਕਿਉਂ ਬਾਈ ਆ, ਆਏ
ਕਿਵੇਂ ਪਾ?
ਆਏ ਥੋੜੀ ਪਾਵਾਂਗਾ, ਬੈਠ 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 ਕੇ ਪਊਗੀ ਕੰਨ 'ਚ ਗੱਲ।
ਇੱਥੇ ਬੈਠ, ਇੱਥੇ ਬੈਠ।
ਹਾਂ, ਦੱਸਦੀ ਆ।
ਉਹ ਛੋਟੇ ਵਾਲੇ ਛੋਟੇ ਦਾ ਵਿਆਹ ਕਰਤਾ, ਤੇਰਾ ਨਹੀਂ ਜੀ ਕਰਦਾ ਵਿਆਹ ਕਰਾਉਣ ਨੂੰ?
ਆ ਮੈਂ ਨਹੀਂ ਕਰਾਉਂਦਾ ਤੂੰ ਦਾ ਵਿਆਹ ਬੂ।
ਭੈਣ ਦਾ ਯਾਰਾ, ਤੇਰੀ ਸਾਰੀ ਜ਼ਮੀਨ ਲੈ ਜੂਗਾ ਉਹ ਕੱਲਾ, ਤੂੰ ਰਹਿ ਜਾਏਗਾ ਇੱਥੇ ਗਲੀਆਂ ਗਲੀਆਂ 'ਚ ਧੱਕੇ ਖਾਂਦਾ ਰਹਿ ਜਾਏਗਾ ਤੂੰ ਇੱਥੇ।
ਐਂ ਕਿਵੇਂ ਲੈ ਜੂਆ? ਮੇਰੀ ਜ਼ਮੀਨ ਮੇਰੇ ਕੋਲੇ ਰਹੂ। ਹਾਂ, ਨਹੀਂ ਦਿੱਤੇ ਖਾਂਦਾ।
ਨਾਲੇ ਵਧੀਆ ਸੋਹਣੀ ਬਹੂ ਲਿਆ, ਕਹਿ ਕਾ ਬੁੜੇ ਨੂੰ ਕਹੇ, ਨਾਲੇ ਛੋਟੇ ਵਾਲੇ ਛੋਟੇ ਨੂੰ ਕਹਿ ਕੇ ਬਈ ਮੇਰਾ ਤਾਂ ਆਪ ਵਿਆਹ ਕਰੋ।
ਮੈਂ ਨਹੀਂ ਕਹਿੰਦਾ।
ਹੋਰ ਬੁੜੇ ਨੂੰ ਕਹੇਗਾ ਤੂੰ, ਕਹੇ ਉਹਦਾ ਕਰਤਾ ਮੇਰਾ ਵੀ ਕਰ, ਮੇਰੀ ਤਾਂ ਕਹੇ ਜ਼ਮੀਨ ਖੋਲੂਗਾ ਉਹ ਸਾਰੀ,
ਕਿਉਂ? ਅੱਛਾ ਅੱਛਾ, ਜ਼ਮੀਨ ਆਈ ਕਿਵੇਂ ਖੋਈ ਜਾਊ ਮੇਰੀ?
ਹੋਰ ਹੋਰ ਆਈਂ ਖੋਈ ਜਾਊਗੀ, ਤੈਨੂੰ ਪਤਾ ਨਹੀਂ ਇਹ, ਤੂੰ ਤਾਂ ਭੋਲਾ ਭਾਲਾ।
ਹੋਰ ਸਾਰਾ ਕੁਝ ਲੈ ਜਾਣਗੇ ਤੇਥੋਂ ਖੋ ਕੇ।
ਹਾਂ, ਮੈਂ ਤਾਂ ਅੱਧ ਲਾ ਦੂੰ, ਅੱਧ।
ਨਾਲੇ ਭਾਵੇਂ ਨੇ ਬਹੂ ਲਿਆਈ, ਉਹਦੇ ਨਾਲ ਵਧੀਆ ਆਪਦੀਆਂ ਗੱਲਾਂ ਮਾਰਿਆ ਕਰੇਗਾ, ਤੇਰਾ ਜੀ ਲੱਗਿਆ ਰਿਹਾ ਕਰੂਗਾ। ਕਹਿ ਬੁੜੇ ਨੂੰ, ਕਹਿ ਮੈਨੂੰ ਤਾਂ ਬਹੂ ਲਿਆ ਕੇ ਦੇ,
ਅੱਛਾ, ਬਹੂ ਬਹੂ ਕਿਵੇਂ ਆਊਗੀ ਬਹੂ?
ਆਊਗੀ ਬਹੂ ਵੀ, ਬੁੜਾ ਆਪ ਹੀ ਲਿਆ ਕੇ ਦਊ।
ਬੁੜਾ ਲਿਆ ਕੇ ਦੇਊਗਾ ਬਹੂ।
ਅੱਛਾ,
ਹਾਂ,
ਹੋਰ
ਮੈਂ ਕੀ ਕਵਾਂ?
ਉਹਨੂੰ ਕਹਿ ਮੈਨੂੰ ਬਹੂ ਲਿਆ ਕੇ ਦੇ, ਕਹਿ ਮੇਰਾ ਜੀ ਨਹੀਂ ਲੱਗਦਾ ਇਕੱਲੇ ਦਾ, ਕਹਿ ਨਾ ਮੇਰੇ ਨਾਲ ਕੋਈ ਖੇਡਣ ਵਾਲਾ ਜਵਾਕ ਆ।
ਉਹਨੂੰ ਕਹਿ ਮੇਰੇ ਤਾਂ ਜੀ ਨਹੀਂ ਲੱਗਦਾ ਬਾਪੂ,
ਠੀਕ ਆ,
ਨਾ ਮੇਰੇ ਨਾਲ ਕਹਿ ਕੋਈ ਜਵਾਕ ਖੇਡਦਾਗਾ,
ਹਾਂ,
ਠੀਕ ਆ, ਇਹ ਵੀ ਗੱਲ ਹੋਦੀ, ਮੈਂ ਵੀ ਕਰੂੰਗਾ।
ਵੀ ਇਹਨੂੰ ਤਾਂ ਲਿਆ ਕੇ ਦੇ ਤੀ ਤੂੰ, ਵੀ ਮੈਨੂੰ ਵੀ ਲਿਆ ਕੇ ਦੇ ਹੁਣ।
ਕਿਉਂ ਮੈਨੂੰ ਵਿਆਹ ਨੂੰ ਕੀ ਹੋਇਆ? ਮੇਰੇ ਨਾਲ ਨਿੱਕੀ ਜਿਹੀ ਉਮਰ ਆ ਜੇ।
ਨਿੱਕੀ ਜੀ ਕੋਈ ਨਹੀਂ, ਤੇਰੇ ਦਾੜੀ ਤਾਂ ਚਿੱਟੀ ਹੁੰਦੀ ਜਾਂਦੀ ਹੈ ਉਹ ਤੇਰੀ।
ਧੌਲੇ ਦਾ ਆਏ ਪਏ ਆ ਤੇਰੇ,
ਕਿੱਥੇ ਆ ਧੌਲੇ?
ਇੱਥੇ ਤੂੰ ਗਲੀਆਂ
ਦਿਖਾ,
ਗਲੀਆਂ 'ਚ ਇੱਥੇ
'ਚ ਖੇਡਦਾ ਫਿਰਦਾ ਤੂੰ।
ਕਿੱਥੇ ਆ ਧੌਲੇ?
ਫਿਰਦਾਗਾ ਤੂੰ।
ਕੀ ਹੁੰਦੇ ਧੌਲੇ?
ਉਹ ਕਮਲਿਆ ਬੰਦਿਆ, ਤੈਨੂੰ ਐਂ ਆਹ ਕੰਨ 'ਚ ਗੱਲ ਪਾਉਣੇ ਆ ਤੇਰੇ ਵੀ ਤੂੰ ਆਪਦੇ ਬਾਪੂ ਨੂੰ ਕਹਿ ਜਾ ਕੇ ਵੀ ਮੇਰਾ ਵਿਆਹ ਕਰ ਦੇ।
ਠੀਕ ਆ, ਮੈਂ ਫਿਰ ਕਰੂੰਗਾ ਗੱਲ।
ਹੋਰ
ਜੇ ਨਾ ਗੱਲ ਬਣੀ ਨਾ, ਫਿਰ ਮੈਂ ਸੋਨੂੰ ਕੁੱਟੂੰਗਾ।
ਸਾਨੂੰ ਕੁੱਟੇਗਾ ਕਿਉਂ?
ਹਾਂ,
ਚੱਲ ਜਾ ਹੁਣ, ਮੀਂਹ ਵੱਧ ਗਿਆ, ਘਰੇ ਵਗ ਜਾ
ਅਸੀਂ ਤੈਨੂੰ ਹੋਰ ਹੋਰ ਸਕੀਮ ਦੱਸ ਦਾਂਗੇ ਤੈਨੂੰ, ਅਸੀਂ ਹੋਰ ਸਕੀਮ ਦੱਸ ਦਾਂਗੇ।
ਠੀਕ ਆ, ਠੀਕ ਆ। ਹੁਣੀ ਦੱਸ ਦੇ, ਹੁਣੀ ਦੱਸ।
ਹਾਂ, ਹੁਣ ਨਹੀਂ, ਪਹਿਲਾਂ ਤੂੰ ਕਿਹੜਾ ਬੁੜੇ ਨੂੰ ਕਹਿ ਜਾ ਕੇ
ਹੁਣ। ਨੀ ਤੂੰ ਕੇਰਾ ਗੱਲ ਤੋਰ ਘਰੇ ਜਾ ਕੇ, ਫੇਰ ਦੱਸਾਂਗੇ ਦੁਬਾਰੇ ਆਈ ਫਿਰ।
ਠੀਕ ਆ, ਮੈਂ ਜਾਨਾ।
ਘਰੇ ਵਗ ਜਾ, ਮੀਂਹ ਵੱਧ ਗਿਆ ਹੁਣ।
ਠੀਕ ਆ, ਠੀਕ ਆ।
ਨਾ ਬਾਹਲਾ ਕਮਲਾ ਯਾਰ। ਦੇਖ, ਆਪਾਂ ਕਿਹਾ ਵੀ ਵਿਆਹ ਕਰਾ ਲਾ, ਚੰਗੀ ਰਹਿ ਦਿੱਤੀ।
ਹੋਰ ਹੁਣ ਕਮਲਾ ਕਮਲਾ ਤਾਂ ਹੈਗਾ ਹੀ ਆ।
ਮੇਰਾ ਵਾਲਾ ਕਹਿੰਦਾ ਮੈਂ ਵਿਆਹ ਕਰਾ ਕੇ ਕੀ ਕਰਨਾ, ਇੱਥੇ ਲੋਕ ਤਰਸਦੇ ਫਿਰਦੇ ਆ ਵਿਆਹ ਨੂੰ।
ਹੋਰ ਹੁਣ ਉਹੀ ਤਾਂ ਗੱਲ ਅੱਗੇ ਮੈਂ ਤਾਂ ਨਿਆਣਾ ਗੱਲ ਵੀ ਨਿਆਣੇ ਨੂੰ ਤੇਰੇ ਦਾੜੀ ਤਾਂ ਚਿੱਟੀ ਹੋਈ ਪਈ ਆ ਭੈਣ,
ਉਹੀ ਤਾਂ ਰੌਲਾ ਵੀ ਭਾਈ ਨਾ ਤੇਰੇ ਦਾੜੀ ਚਿੱਟੀ ਹੋਈ ਪਈ ਐ ਦੇਖਦੇ ਆ ਮੇਰਾ ਹਾਲਾ ਘਰੇ ਜਾ ਕੇ ਕੀ ਕਹਿੰਦਾ ਹਨਾ, ਉਹ ਲੜੂਗਾ ਐ ਨਹੀਂ ਪਤਾ ਦੂਜੇ ਨੂੰ ਢਾਲੇ ਛੋਟੇ ਨੂੰ।
ਘਰੇ ਜਾ ਕੇ ਬੁੜੇ ਨਾਲ ਲੜੂਗਾ ਲੜੂਗਾ। ਹੋਰ ਹੁਣ ਉਹਦੇ ਨਾਲ ਤਾਂ ਲੜੂਗਾ ਹੀ ਹੁਣ ਜਾ ਕੇ।
ਕਮਲਾ ਮੇਰਾ ਹਾਲਾ ਦੀ ਸੱਟ ਵੀ ਪੈੜੀ ਹੋਊ ਜੇ ਕੰਨ ਤੇ ਇੱਕ ਮਾਰਿਆ, ਉੱਠਣ ਦਾ ਨਹੀਂ ਦੇਣਾ ਇਹਨੇ ਦੂਜੇ ਨੂੰ ਇਹਨਾਂ ਵਾਲੇ ਨੂੰ।
ਹੋਰ ਹੂੰ ਚੱਲ ਦੇਖਾਂਗੇ ਆਪਾਂ ਕੀ ਬਣਦਾ।
ਦੇਖਾਂਗੇ, ਚੱਲੀਏ ਫਿਰ, ਉਹ ਮੀਂਹ ਵਾਹਵਾ ਆ ਗਿਆ, ਜਾ ਕੇ ਪਬਜੀ ਖੇਡ ਲਾਂਗੇ।
ਹੋਰ ਚੱਲ ਆ ਜਾ ਫਿਰ ਚੱਲੀਏ ਹੁਣ। ਹੋਰ ਆ ਜਾ।
ਆ ਕਮਲਾ ਪਤਾ ਨਹੀਂ ਬਾਪੂ ਜੀ ਕਿੱਧਰੋਂ ਆਉਂਦਾ ਭਿੱਜਾ।
ਹੌਲਾ ਕੰਜਰਾ ਕਿੱਧਰ ਫਿਰਦਾ ਪਾਸ ਘਰੇ ਨਹੀਂ ਸੀ ਤਾਂ ਭਾਈ ਇਹ।
ਐ ਨੀ ਘਰੇ ਟਿਕ ਜਾਂ ਮੀਂਹ 'ਚ ਫਿਰਦਾ ਅਗਲਾ ਕੱਪੜੇ ਕਰ ਕਰ ਸੁੱਟ ਦੂਗਾ, ਕਿਹੜਾ ਇੱਥੇ ਧੋਊਗਾ ਇਹਦੇ?
ਮੈਂ ਤਾਂ ਬਹੂ ਨਾ ਹੋਊਗਾ ਬਹੂ।
ਮੈਂ ਉਹਨਾਂ ਤੈਨੂੰ ਭੈਣ ਦਾ ਲੀੜਾ ਨਹੀਂ ਮਸੀਨਾ ਤੇਰੇ ਕੋਈ ਨਾਲ ਟੱਪਣ ਲੱਗਿਆ ਕੁੜੀ ਚੋਦ ਦਾ ਕਿਹਨੇ ਲੱਗ ਤੈਨੂੰ ਰੀਸ ਇਹ ਜੀ?
ਕਿਹੜਾ ਤੈਨੂੰ ਡੋਲਾ ਦੇਊਗਾ?
ਵਿਆਹ ਤਾਂ ਮੈਂ
ਕੌਣ ਦੇ ਦਾਂਗੇ ਮੈਨੂੰ ਡੋਲਾ, ਕਿਉਂ ਨਹੀਂ ਕਰਦਾ ਕੋਈ?
ਐਵੇਂ ਮਾਰਦਾ ਫਿਰਦਾ ਕੰਮ ਤੈਨੂੰ ਕਿਹਨੇ ਲਾਈ ਉਂਗਲ ਸਾਲਾ ਡੋਲਿਆਂ ਦਾ।
ਕੋਈ ਨਾ ਬਾਪੂ ਆਪਾਂ ਕਰ ਦਿੰਨੇ ਆ ਇਹਦਾ ਵਿਆਹ।
ਬਹੂ ਨਾ, ਬਹੂ ਨਾ।
ਇਹ ਵੀ ਛਤਰੀ ਲਾਉਣੀ ਨਹੀਂ ਉਹਦੀ ਕਿਸੇ ਦੀ ਚਾਕਿਆ ਮਗਰੇ ਆਂਬੇ ਆਜੂ ਕੁੜ ਕੇ ਤੂੰ ਕਿਹੜੇ ਇਹਦੇ ਡੋਲੇ ਇਹਦੇ ਕਹਿ ਤੈਨੂੰ ਸਿਖਾਇਆ ਕਿਹਨੇ ਹੋਇਆ ਇਹ ਗੱਲਾਂ?
ਪਹਿਲਾਂ ਤੈਨੂੰ ਰੱਖ।
ਆਵਾ ਮੈਨੂੰ ਤਾਂ ਚੋਰੀਆਂ ਕਰਕੇ ਲਿਆ ਕੰਮ ਤੋਂ ਕੋਰੀਓ,
ਆਹੋ ਇਹ
ਪਤਾ ਨਹੀਂ ਕੀ
ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਮੈਂ ਚੱਕ ਕੇ ਭੱਜਿਆ ਆ।
ਹੋਰ ਕਾਹਨੂੰ ਪਤਾ ਲੱਗਿਆ ਕਿਸੇ ਨੂੰ ਸਾਨੂੰ ਲਾਂਭੇ ਦਵਾਏਗਾ ਸਾਲਾ ਬਹੂ ਦਾ ਕਿਸੇ ਨੇ ਇੰਨਾ ਦਾ ਲਗਾੜਾ ਨੇ ਉਂਗਲ ਲਾਈ ਆ ਭਾਈ ਜਿਹੜੇ ਬਾਹਰ ਬੈਠੇ ਸੱਤਾਂ ਚ ਉਹਨਾਂ ਨੇ ਤੇ ਕਮਲੇ ਨੂੰ ਕੀ ਪਤਾ ਹੁੰਦਾ।
ਆਏ ਆਏ ਮੇਰੀ ਬਹੂ ਆ ਗਈ, ਬਹੂ ਆ ਗਈ।
ਐਵੇਂ ਨਾ ਕਿਸੇ ਦੇ ਮਗਰ ਲੱਗਿਆ ਕਰ, ਤੇਰੇ ਛਿੱਤਰ ਪਵਾ ਦੇਣੇ ਆ ਕਿਸੇ ਨੇ।
ਕਿਉਂ?
ਹਾਂ ਹੋਰ ਬਹੂ ਰੂੜਦਾ ਤੇ ਫਿਰ ਸਾਲਾ ਬਾਹਰ।
ਬਹੂ ਮੇਰੀ ਆਊਗੀ, ਨੋਣੀ ਬਹੂ ਆਊਗੀ।
ਉਹ ਕੋਈ ਤੇਰਾ ਕੌਣ ਵਿਚੋਲਾ ਕਿਹੜੇ ਕੰਜਰੇ ਤੈਨੂੰ ਭੇਜਿਆ? ਕੋਈ ਲੈ ਕੇ ਵੀ ਆਊਗਾ ਕਿ ਕੱਲੀ ਐ ਬਹੂ ਕੋਠੇ ਤੋਂ ਤੈਨੂੰ ਉਤਰਦੀ?
ਔਰ ਤੇ ਮੈਂ ਤਦੀ ਆਊਗਾ ਕਿਵੇਂ ਹੋ ਗਿਆ ਦੂਜੇ ਨੂੰ?
ਉਹ ਸਾਲਾ ਸਿਆਣਾ ਬਣਾ ਕੰਮ ਕਰਦਾ ਤੇ ਸਾਲਾ ਤੈਨੂੰ ਤੂੰ ਪਹਿਲਾਂ ਤੈਨੂੰ ਬੈਠਣ ਦੀ ਮੱਤ ਹੈਗੀ ਆ ਕੰਜਰ ਤੇ ਲੀੜੇ ਕੌਣ ਤੂੰ ਸਾਲਾ ਬੈਠਣ ਦਾ 20 ਰੁਪਏ ਸਾਬਣ ਆ ਬਹੂ ਐਡੀ ਸੇ ਲੀੜੇ ਧੋਣ ਨੂੰ ਨਹੀਂ ਆਉਂਦੀ ਤੇਰੇ ਕੁੜੀ ਚੋਦ ਨੇ ਕਿੱਥੇ ਜੱਗ
ਆ ਹੋਰ ਕਿਵੇਂ ਬੰਨੇ ਹੁੰਦੇ? ਐ ਬੰਨੇ ਹੁੰਦੇ ਆ। ਮੇਰੀ ਬਹੂ ਤਾਂ ਆਊਗੀ, ਬਹੂ
ਚੱਲ ਪਹਿਲਾਂ ਬੈਠਾ ਹੋ, ਚੱਲ ਖੜਾ ਹੋ ਪਹਿਲਾਂ ਮੰਜੇ ਤੇ ਬੈਠ, ਖੜਾ ਹੋ ਕੇ।
ਕਰੋ ਜੰਮੇ
ਬੈਠਣ ਦਾ ਚੱਜ ਨਹੀਂ ਤੈਨੂੰ, ਬਹੂ ਲਿਆਉਣ ਦਾ ਚੱਜ।
ਸਾਲਾ ਬਹੂਆਂ ਦਾ ਜਿਵੇਂ ਲਾਂ ਦੀਆਂ ਉਂਗਲਾਂ ਮੇਰੇ ਸਾਲੇ ਨੂੰ ਪਾਈ ਉਵੇਂ ਮਗਰ ਪੱਕਾ ਹੋਇਆ ਕੌਲੇ ਦਾ ਕੀ ਹੁੰਦਾ।
ਬਹੂ ਆਊਗੀ।
ਬਾਪੂ ਆਪਾਂ ਕਰ ਦਿੰਨੇ ਆ ਨਾ ਵਿਆਹ, ਆਪੇ ਸਮਝੀ ਜਾਊਗੀ ਇਹ।
ਕਰਦੇ ਚਾਰ ਕਿੱਲੇ ਜ਼ਮੀਨ ਦੇ ਬੱਚੇ ਕੌਣ ਪਾਲੂ ਕੁੜੀ ਦਾ ਕੰਡੇ ਵੀਰ ਕੇ ਪਰੇ ਹੋ ਜੇ ਕਰੋ ਡੋਲਾ ਇਹਦਾ
ਹਾਂ, ਮੇਰਾ ਵਿਆਹ ਕਰੋ, ਮੈਂ ਤਾਂ ਵਿਆਹ ਤਾਂ ਹੂੰ, ਮੈਂ ਤਾਂ ਵਿਆਹ ਤਾਂ ਹੂੰਗਾ।
ਕਰਾਊਗਾ ਵਿਆਹ ਇਹ
ਬਾਪੂ ਮਗਰੋਂ ਕਿਹਨੇ ਤੇਰੇ ਕੱਪੜੇ ਧੋਣੇ ਆ? ਮੈਂ ਵੀ ਵਗ ਜੂੰਗੀ।
ਮੇਰੀ ਜ਼ਮੀਨ ਹੈ, ਮੇਰੀ ਜ਼ਮੀਨ ਹੈਗੀ ਆ, ਮੇਰੀ ਜ਼ਮੀਨ ਤੇ ਹੋਊਗਾ ਵਿਆਹ।
ਇਹਨੂੰ ਜ਼ਮੀਨ ਦਾ ਚੱਜ ਆ, ਆਪਦਾ ਚੱਜ ਨਹੀਂ ਇਹਨੂੰ।
ਤਾਂ ਸਾਲ
ਰੋਟੀ ਖਾਣ ਦਾ ਪਤਾ ਤੈਨੂੰ?
ਨੋਤੀ ਤੋਂ ਕੀ ਲੈਣਾ, ਆਪੇ ਖਵਾਇਆ ਕਰੂ, ਮੂੰਹ ਚ ਬੁੱਕੀਆਂ ਪਾਇਆ ਕਰੂ ਬਹੂ ਲੈ ਕੇ।
ਇਹਦਾ ਬਾਪੂ ਬਹੂ ਲਿਆ ਕੇ ਛੱਡੂਗਾ।
ਫਿਰ
ਆ ਲਿਆ ਕੇ ਛੱਡੂ ਇਹਨੂੰ ਕੋਈ ਨਹੀਂ ਕਰਦਾ ਪੁੱਤ ਕਮਲੇ ਸਿਖਾ ਕੇ ਭੇਜਿਆ ਘਰੇ ਕਲੇਸ਼ ਪਾਉਣ ਨੂੰ ਪਾਈ ਨਾਲ ਲੜ ਪੂਆ ਦੂਜੇ ਨਾਲ।
ਨਾ ਵਿਆਹ ਕੀਤਾ ਕੰਧ ਕੱਢੂਆ ਵਿਚਾਲੇ ਮੈਂ।
ਸਾਲਾ ਦੇਖ ਕੇ 7000 ਲੁੱਟਾ।
ਤੈਨੂੰ ਵੰਡ ਵਟਾਈਏ ਦਾ ਪਤਾ ਲੱਗ ਗਿਆ, ਤੈਨੂੰ ਬਹੂ ਲਿਆਉਣ ਦਾ ਪਤਾ ਲੱਗ ਗਿਆ, ਆਪਦਾ ਪਤਾ ਨਹੀਂ ਆ ਕੱਪੜਿਆਂ ਨੇ ਕੀ ਨਾਸ ਮਾਰਿਆ।
ਇਹਨੂੰ ਕੀ ਹੋਇਆ ਕੱਪੜੇ ਦਾ? ਨੋਣੇ ਤਾਂ ਹੈਗੇ, ਅੰਨੇ ਨੋਣੇ ਆ ਤੇ ਨਵੇਂ ਆ, ਨਵੇਂ ਲਿਆ ਦੇ।
ਹਾਂ ਹੁਣ ਲਾਉਣੇ ਨਾ ਭੁੰਜੇ ਲਵੇੜੇ ਤਾਂ ਨਹੀਂ ਨਵੇਂ ਲੈਂਦੇ।
ਸਾਰੇ ਨਵੇਂ ਕੱਪੜੇ।
ਮੈਂ ਤਾਂ ਕਾਹੂੰ ਆ ਵਿਆਹ, ਮੈਂ ਤਾਂ ਤਾਊਂ ਆ। ਨਹੀਂ ਮੈਂ ਲੀਡੂਗਾ, ਮੈਂ ਨਹੀਂ ਕਰਦਾ, ਮੈਂ ਬੜ ਦੇ।
ਇਹ ਤਾਂ ਭਾਈ ਇਹਦਾ
ਚੱਲ ਖੜਾ ਹੋ, ਚੱਲ ਖੜਾ ਹੋ, ਖੜਾ ਹੋ, ਬੈਠ ਮੰਜੇ ਤੇ, ਚੱਲ ਖੜਾ ਹੋ, ਬੈਠ ਇੱਥੇ।
ਉਹ ਮੈਂ ਕੁੜੀਏ ਤੋਂ ਦੋ ਮਾਰਦਾ ਮੂੰਹ ਤੇ ਸਾਲੇ ਮੇਰੇ ਨੂੰ, ਮੈਂ ਜੀ ਲਾਉਣਾ ਬਹੂ ਨੂੰ।
ਮੈਨੂੰ ਕੁੱਤਦੇ ਆ, ਮੈਂ ਤਾਂ ਲਗਾਊਗਾ ਹੁਣ।
ਕੋਈ ਨਾ, ਵਿਆਹ ਤੇਰਾ ਕਰ ਦਾਂਗੇ, ਚੁੱਪ ਕਰ, ਰੋ ਨਾ, ਚੁੱਪ ਕਰ, ਰੋ ਨਾ, ਵਿਆਹ ਕਰ ਦਾਂਗੇ ਤੇਰਾ।
ਤੈਨੂੰ ਭੇਜਿਆ ਕੀ ਹੈ ਤੈਨੂੰ ਕੰਜਰ ਨੇ? ਮੈਨੂੰ ਐਂ ਤਾਂ ਦੱਸ ਦੇ, ਕਿਹਦਾ ਕੌਣ ਕਰਾਉਂਦਾ ਤੈਨੂੰ, ਕਿਹਦੀ ਬਹੂ ਕਰਾਉਂਦੀ ਹੈ, ਕਿਹਦਾ ਮੁੰਡਾ ਕਰਾਉਂਦਾ ਹੈ? ਕੱਲਾ ਵਿਆਹ ਤੂੰ ਤਾਂ ਸੋਕੂ ਕਰੇਗਾ ਸਵੇਰੇ।
ਮੈਨੂੰ ਆਗਿਆ ਹੈਗਾ, ਬਾਪੂ ਕਰਾਊਗਾ, ਬਾਪੂ ਲੈ ਕੇ ਦਊਗਾ ਤੇਰਾ ਅੱਗੇ।
ਉਹ ਭੈਣ ਦੇ ਦਾ ਪੁੱਤਰ, ਸਾਗ ਤਾਂ ਕੋਈ ਜੱਟੀ ਕਰੂ ਫੇਰ ਹੀ ਤਾਂ ਜੰਨ ਚੜੂ ਬਾਪੂ, ਐਵੇਂ ਕਿਹਦੇ ਨਾਲ ਕਰਾ ਦੂ ਤੇਰਾ?
ਤੈਨੂੰ ਪਤਾ ਸਾਰਾ। ਮੈਂ ਨਾ ਕਾਕੀ ਹੋ ਤੂੰ ਮੈਂ ਨਾ ਦਾਨਾ ਹੁਣ, ਮੈਂ ਨਾ ਰੋਟੀ ਖਾਵਾਂ।
ਲੈ ਬਾਪੂ, ਇਹਨੂੰ ਕਾਮਲੇ ਨੂੰ ਪਤਾ ਨਹੀਂ ਕਿਹਨੇ ਉਂਗਲ ਲਾਤੀ ਹੁਣ ਵਿਆਹ ਦੀ।
ਖਬਰ ਹੈ ਭਾਈ ਕਿਹਨੇ ਲਾਈ ਹੈ, ਲੋਕ ਇਹੋ ਜਿਹੀਆਂ ਗੱਲਾਂ ਦਾ ਭਾਲਦੇ ਨੇ।
ਵੜ ਕੇ ਪੈ ਗਿਆ ਅੰਦਰ ਹੁਣ।
ਮਰਨ ਦੇ ਪਰੇ ਦਫਾ ਹੋਣ ਦੇ ਕੁੜੀ ਦੇ।
ਚੱਲ ਕੋਈ ਨਾ ਬਾਪੂ, ਮੈਂ ਦੇਖਦੀ ਆ ਉਹਨੂੰ।
ਦੇਖ
ਕਿੱਧਰ ਗਿਆ ਬਾਪੂ ਉਹ ਕਮਲਾ ਆ?
ਇੱਥੇ ਫਿਰਦੇ ਭੌਂਕਦਾ ਕੁੜੀ ਚੋਦ ਦਾ, ਕਿਸੇ ਨੇ ਸਿਖਾ ਕੇ ਭੇਜਦਾ, ਪਹਿਲਾਂ ਸਾਡੇ ਨਾਲ ਲੜ ਕੇ ਗਿਆ।
ਉਹ ਲੜਕੇ ਦਾ ਲੜਕੇ ਆ ਕਿਹਦੀ ਚੱਕੀ ਫਿਰਦਾ? 220 ਰੁਪਏ ਦੇ ਕੇ ਖੜਾ ਛੜਾ ਗਿਆ। ਮੈਨੂੰ ਫੋਨ ਲਾਈ ਜਾਂਦੇ ਸੀ, ਕਹਿੰਦੇ ਤੁਹਾਡਾ ਬੰਦਾ ਛਤਰੀ ਲੈ ਗਿਆ।
ਉਹ ਕਮਲੇ ਨੂੰ ਕਿਸੇ ਨੇ ਲਾ ਕੇ ਵੀ ਬਹੂ ਰਹਿਣ ਬਾਜੀ ਛਤਰੀ ਲਾ ਕੇ, ਹੋਰ ਉਸ ਸਿਰ ਚ ਮਾਰਨੇ ਸੀ ਛਤਰੀ ਅੱਗੇ ਕਿੱਥੇ ਲਾਈ ਆ, ਫਿਰ ਤਾਂ ਭੌਂਕਦਾ ਕੁੜੀ ਚੋਦ ਦਾ।
ਚੋਰੀਆਂ ਕਰਦਾ ਫਿਰਦਾ, ਇਹਨੂੰ ਘਰੇ ਮੈਨੂੰ ਮਿਲਦਾ ਨਹੀਂ। ਬਾਹਰ ਆ ਓਏ, ਪਾਣੀ ਲਿਆ ਕੇ ਦਿਓ।
ਇੱਥੇ ਅੰਦਰ ਹੀ ਪਿਆ ਉਹ ਮਰਦਾ।
ਉਹ ਬਾਹਰ ਆ, ਹੈਲੋ ਬੋਖਲ, ਬਾਹਰ ਆ, ਬਾਹਰ।
ਆ ਗਿਆ ਕੁੜੀ ਚੋਦ ਦਾ।
ਉਰੇ ਆ, ਬੈਠ ਇੱਥੇ, ਬੈਠ ਇੱਥੇ।
ਹਾਂ ਜੀ।
ਆ ਛਤਰੀ ਕਿਹਦੀ ਚੱਕ ਲਿਆ ਓਏ?
ਮਾਰੋ ਉਹਦੇ ਕਾਹਤੋਂ ਆ ਤੁਸੀਂ ਮਾਰੋ ਨਾ ਉਹਦੇ।
ਹੈ ਮੇਰਾ ਸਾਲਾ ਬੇਇੱਜ਼ਤੀਆਂ ਕਰਾਉਣ ਨੂੰ ਵੀਹਾਂ ਵਰਗਾ।
ਚੁੱਪ ਕਰ।
ਨਾ ਮਾਰੋ ਮੁੰਡੇ, ਲੋਕ ਕੀ ਆਖਣਗੇ?
ਮਾਰੋ ਨਾ ਜੀ ਤੁਸੀਂ, ਪਿਆਰ ਨਾਲ ਸਮਝਾ ਲਓ ਉਹਨੂੰ।
ਕਿਹਨੇ ਕਿਹਾ ਸੀ ਤੈਨੂੰ ਛਤਰੀ ਅੱਗੇ ਨੂੰ ਹੈ? ਕਿਹਨੇ ਕਿਹਾ ਸੀ ਦੱਸ?
ਮਾਰੋ ਨਾ ਤੁਸੀਂ ਉਹਦੇ, ਪਿਆਰ ਨਾਲ ਸਮਝਾ ਲਓ, ਕੋਈ ਨਾ, ਚੁੱਪ ਕਰ ਲਓ, ਚੁੱਪ ਕਰ।
ਚੋਰੀਆਂ ਕਰਦਾ ਫਿਰਦਾ ਲੋਕਾਂ ਦੇ, ਲਿਆ ਕੇ ਦੇ। ਮੈਂ ਕਿਹਾ ਛੱਡੂ ਬਹੂ ਤੈਨੂੰ।
ਉਹ ਨਾ ਮਾਰ ਪੁੱਤ, ਲੋਕ ਕੀ ਆਖਣਗੇ?
ਹੁਣ ਕਹੀਂ ਤੂੰ ਵਿਆਹ ਨੂੰ ਇਹਨੂੰ ਕਹਿਣ ਦੇ ਮੈਨੂੰ, ਮੇਰਾ ਡਾਂਗ ਇਹਦਾ ਕੱਢਾਂ ਮੈਂ, ਬੜਾ ਹੀ ਗੁੰਡਾ ਆ।
ਮਾਰਦੇ ਕਾਹਤੋਂ ਆ? ਲੋਕਾਂ ਨੇ ਐਂ ਕਹਿਣਾ ਜ਼ਮੀਨ ਦੇ ਮਾਰੇ ਇਹਨੂੰ ਕੁੱਟਦੇ ਆ, ਮਾਰਦੇ ਰੋਟੀ ਦੇ ਮਾਰੇ ਕੁੱਟਦੇ ਆ ਇਹਨੂੰ।
ਜ਼ਮੀਨ ਦੇ ਬਾਰੇ ਮਾਰਦੇ ਆ ਇਹਨੂੰ। ਇਹਨੂੰ ਰੋਟੀ ਮਿਲੀ ਜਾਂਦੀ ਆ, ਤੂੰ ਚੋਰੀਆਂ ਕਰਦਾ ਲੋਕਾਂ ਦੇ ਪਿੱਛੇ ਲੱਗਦਾ। ਬਾਹਰ ਨਹੀਂ ਆਣਾ ਕੱਲ ਤੋਂ। ਇਹ ਬਾਹਰ ਗਿਆ ਨਾ ਮੈਨੂੰ ਦੱਸੀ, ਮੈਂ ਲੱਤਾਂ ਵੱਢੂ ਇਹਦੀਆਂ।
ਕੋਈ ਗੱਲ ਨੀ।
ਤੂੰ ਜਾਈ, ਹੱਥ ਨੇ ਜਾਈ।
ਚੁੱਪ ਕਰ, ਮੂਹਰੇ ਨਾ ਬੋਲ, ਫਿਰ ਕੁੱਟ ਖਾਏਗਾ ਹੋਰ।
ਨਾ ਮਾਰ ਭਾਈ, ਬੁਰਾ ਲੱਗਦਾ।
ਤੜਕੇ ਤੜਕੇ ਲੱਗ। ਉਹ ਨਹੀਂ ਯਾਰ ਬਾਪੂ, ਤੈਨੂੰ ਨਹੀਂ ਪਤਾ, ਇਹ ਐਂ ਸੁਧਰੂ, ਕੁੱਟ ਕੇ ਜਾ ਇਹਨੂੰ ਪਾਗਲਖਾਨੇ 'ਚ ਛੱਡੋ।
ਇਹਦੀ ਕਿਵੇਂ ਐਵੇਂ ਇਹਦੀ ਮਾਂ ਮਰ ਗਈ ਐ, ਮਾਰਨਾ ਤਾਂ ਨਹੀਂ ਭਾਈ, ਸਾਨੂੰ ਤਾਂ ਇੱਕੋ ਜਿਹਾ ਦੋਨੇ, ਮੈਨੂੰ ਨਹੀਂ ਚੰਗਾ ਲੱਗਦਾ ਤੇਰਾ ਇਹ ਕੰਮ।
ਬੇਇੱਜ਼ਤੀਆਂ ਕਰਾਈ ਜਾਂਦਾ, ਚੰਗਾ ਮੈਨੂੰ ਵੀ ਨਹੀਂ ਲੱਗਦਾ। ਇਹਨੂੰ ਸਮਝਾ ਲਿਆ ਕਰੋ ਇੱਥੇ, ਮੈਂ ਇਹਨੂੰ ਕਿਤੇ ਖੁੱਲੂਗਾ।
ਚੁੱਪ ਕਰ।
ਕੋਈ ਪੈਸਾ ਜੋ ਤੈਨੂੰ 200 ਦੇ ਦਿਆਂਗੇ, ਕੋਈ ਇਹਨੂੰ ਮਾਰਨਾ ਛਤਰੀ ਪਿੱਛੇ।
ਚੱਲ ਕੋਈ ਨਾ, ਜਾ ਖੜਾ ਹੋ ਮੰਜੇ ਤੇ ਬਹਿ ਜਾ,
ਉਹ ਗੱਲ 200 ਦੀ ਨਹੀਂ, ਇਹਦੀ ਬੇਇੱਜ਼ਤੀ ਦੀ ਆ, ਕਰਾਈ ਜਾਂਦਾ ਲੋਕਾਂ ਤੋਂ।
ਖੜਾ ਹੋ ਮੰਜੇ ਤੇ ਬਹਿ ਜਾ।
ਇਹ ਸਿੱਧੇ ਸੁਭਾਅ ਦਾ, ਇਹਦੇ ਬਹੂ ਨੂੰ ਕਿਸੇ ਨੇ ਕਹਿ ਕੇ ਭੇਜਤਾ, ਸਾਲੇ ਕੁੱਤੇ ਦੇ ਨਾਲ ਆਏ ਜਿਹੜੇ ਚਾਰ ਮਲੰਗ ਆ ਇੰਡੀਏ ਵਰਗੇ, ਕਸ ਬੱਬੀ ਐ ਉਹ ਜਿਹਾ ਕੋਲੇ ਬਹਿੰਦਾ ਹੈ ਉਹਦੇ ਨਾਲ।
ਇਹਨੂੰ ਜਾਣ ਦੇ, ਇਹਨੂੰ ਜਾਣ ਦੇ, ਕੋਈ ਨਾ।
ਮੈਂ ਕੋਈ ਨਾ ਪਊ।
ਮੈਂ ਤਾਂ ਨਾ ਬਾਹਰ ਨੂੰ ਹੁਣ, ਮੈਂ ਕੁੱਟੂ ਉਹਨੂੰ।
ਤੈਨੂੰ ਫੇਰ ਉਹਨੇ ਕੁੱਟਣਾ, ਬਹਿ ਜਾ।
ਤੈਨੂੰ ਫੇਰ ਕੁੱਟਣਾ ਪੁੱਤ, ਬਹਿ ਜਾ ਘਰੇ, ਤੂੰ ਸਿਆਣਾ ਬਣ ਜਾ।
ਬਹਿ ਜਾ, ਬਹਿ ਜਾ, ਅੱਗੇ ਤੇਰੇ ਪਹਿਲਾਂ ਹੀ ਇੰਨੀਆਂ ਲਾ ਕੇ ਬੈਠਾ, ਬੈਠ ਜਾ ਬਸ ਕਿਤੇ।
ਬੰਦੇ ਦਾ ਅੱਧੇ ਲਿਆਉਣਾ ਮੈਂ ਹੁਣ। ਮੈਂ ਜਾਂਦਾ ਬਾਹਰ, ਆਏ ਨਹੀਂ ਮੈਂ ਜਾਊਂਗਾ ਬਾਹਰ।
ਅੱਧੇ ਸਾਲ ਤੇਰੀ ਖਾਤਰ ਦਾ ਕਿਤੇ ਫੌਜਾਂ ਆ ਜਾ ਤੂੰ।
ਨਹੀਂ ਜਾਣਾ ਬਾਹਰ, ਫੇਰ ਕੁੱਟਣਗੇ ਆਪਾਂ ਉਹਨੂੰ ਪਤਾ ਹੁਣ ਤੂੰ।
ਮੈਂ ਜਾਊਂਗਾ ਬਾਹਰ, ਮੈਂ ਜਾਊਂਗਾ, ਮੈਂ ਤਾਂ ਜਾਂਦਾ। ਆ ਮੈਂ ਨੁਤੀ ਓਏ, ਨੁਤੀ ਓਏ, ਆ ਦੂਸਰੀ ਆ ਓਏ।
ਕੀ ਆ? ਕਿਉਂ ਯਾਰ ਛੇੜੀ ਜਾਂਦਾ ਓ ਯਾਰ?
ਆ ਲੈ ਓਏ, ਓਏ ਹਾਂ ਨਵਾਦਾ ਤਾਂ ਓਏ, ਓਏ ਹਾਂ ਨਵੱਜਿਆਂ ਦਾ ਓਏ, ਮੈਨੂੰ ਚਲਾ ਕੇ ਦੇ ਦਿੰਦੇ ਕਿਵੇਂ ਚੱਲਦੀ ਹੁੰਦੀ ਐ।
ਕਿਉਂ ਯਾਰ? ਓ ਯਾਰ ਪਰੇ ਹੋ ਜਾ। ਓ ਯਾਰ ਬਸ ਸਾੜੀਆਂ 50,000 ਦੀ ਆਉਂਦੀ ਆ ਇਹ।
ਲਿਆ ਬੇਦੀ ਹੋ ਗਿਆ 50 ਦੀ ਆ, ਕਿੰਨੀ ਕੀ ਆ ਮੇਰੇ ਦੀ।
ਤੂੰ ਪਰੇ ਜਾ ਯਾਰ, ਮੈਂ ਲੈ ਕੇ ਓ ਯਾਰ ਪਰੇ ਹੋ ਜਾ ਬਈ ਯਾਰ।
ਆ ਚਲਾ ਦੇ ਲੈਂਦੇ। ਆਏ ਹਾਂ ਨਵਾਦਾ ਵੇ, ਕੋਈ ਨਹੀਂ ਨਾ ਮੈਂ ਆਪਦੀ ਲਿਆਉਂਗਾ ਆਪਦੀ।
ਜਾਨਾ ਤੂੰ ਆ ਕਮਲਾ ਮੇਰੇ ਸਾਲਿਆ, ਵਗ ਜਾ, ਜਾ ਪਰੇ।
ਨਾ ਹੁਣ ਬੰਦਿਆਂ ਤੋਲੇ ਵੀ ਦੱਸਦੇ ਆ ਨਾ, ਮੈਂ ਗਤਾਉਂਗਾ ਸਾਦੇ ਵਾਲੇ ਨੂੰ, ਹੁਣ ਹੱਸਦਾ ਨਹੀਂ। ਕੋਈ ਨਹੀਂ, ਉੱਥੇ ਹੀ ਹੋਣਗੇ ਉਹਦੇ ਵਾਲੇ ਥਾਂ 'ਚ। ਉਹ ਬੈਠੇ ਆ, ਉੱਥੇ ਹੀ ਬੈਠੇ ਆ, ਉੱਥੇ ਹੀ ਚੱਲਣਾ ਉਹਨਾਂ ਕੋਲ। ਬਈ ਗੱਲ ਸੁਣੋ ਇੱਕ।
ਕਿਉਂ ਬੋਖਲਾ ਓਏ,
ਕਿਵੇਂ ਬੋਕਲਾ?
ਠੀਕ ਆ ਬਈ, ਠੀਕ ਆ।
ਕੀ ਹੋ ਗਿਆ ਓਏ? ਐਂ ਜੇ ਫਿਰਦਾ ਓਏ?
ਉਹ ਦਾਦੇ ਵਾਲੇ ਨੇ ਮੈਨੂੰ ਕੁੱਟਿਆ ਆ।
ਉਹਨੇ ਕਿਉਂ ਕੁੱਟਿਆ ਤੈਨੂੰ?
ਤੈਨੂੰ ਪਤਾ ਤਾਂ ਹੈਗਾ, ਤੁਸੀਂ ਵਿਆਹ ਨਹੀਂ ਕਹਿੰਦੇ ਸੀ ਵਿਆਹ ਕਾਲਾ।
ਅੱਛਾ ਹਾਂ, ਠੀਕ
ਹਾਂ।
ਵਿਆਹ ਵਾਲੀ ਗੱਲ ਤੇ ਕੁੱਟਿਆ ਹੈ?
ਆ।
ਹਾਂ, ਇੱਕ ਇੱਕ ਲੱਤ ਮੈਂ ਛਾਤਰੀ ਚੱਕ ਲਈ ਸੀ।
ਤੇ ਭੈਣ ਨੇ ਛਤਰੀ ਕੋ ਚੱਕੀ ਓਏ।
ਮੀਂਹ ਪਈ ਜਾਂਦਾ ਸੀ, ਮੈਂ ਤਾਤੇ ਲੈ ਗਿਆ।
ਪੰਗੇ ਵਾਲੇ ਕਰਦਾ ਯਾਰ ਤੂੰ।
ਮੈਨੂੰ ਨਹੀਂ ਪਤਾ ਸੀ।
ਕੁੱਟਣਾ ਹੁਣ ਕੁੱਟਣਾ ਕਾਹਨੂੰ?
ਹਾਂ, ਉਹਦੀਆਂ ਲੱਤਾਂ ਮਾਂ ਤੋੜ ਦੇ।
ਭਾਈ ਆ ਭੈਣ ਨੇ ਤੇਰਾ ਨਾਮ
ਨਹੀਂ,
ਓਏ ਐਂ ਤਾਂ ਕਾਹਨੂੰ,
ਆ।
ਮੇਰਾ ਭਾਈ ਕਾਹਦਾ, ਤੁਸੀਂ ਮੈਨੂੰ ਕੁੱਟ ਦੋ।
ਉਹਨੂੰ ਲਾਬੜੇ ਮਾਰ ਦਾਂਗੇ, ਲਾਬੜੇ ਮਾਰ ਦਾਂਗੇ।
ਨੱਪਣੇ ਨੁੱਪਣੇ ਦਾ ਨਹੀਂ ਮੈਨੂੰ ਪਤਾ, ਲੇਟ ਦੋ।
ਅੱਛਾ ਬਲੇਟਣਾ।
ਹਾਂ।
ਮੋਬਾਈਲ ਮੂਲ ਖੋਲਾਂਗੇ,
ਨਾ ਮੈਂ ਮੂਲ ਕਿਵੇਂ ਮਰਜ਼ੀ ਕਰ ਲਓ, ਮੈਨੂੰ ਨਹੀਂ ਪਤਾ, ਉਹਨੂੰ ਕੁੱਤ ਦੇ ਤੁਸੀਂ।
ਮੋਬਾਈਲ ਖੋਲਾਂਗੇ ਨਾਲੇ ਤਾਂ ਯਾਰ ਉਹਦਾ ਤੈਨੂੰ ਦੇ ਦਿਆਂਗੇ ਓਏ ਮੋਬਾਈਲ ਖੋ ਕੇ ਵੀ
ਮਾਨ ਤਾਨ ਕਰੇਗਾ ਫਿਰ
ਹਾਂ।
ਹੈ।
ਸਾਡਾ?
ਹਾਂ, ਪਾਤੀ ਪੁੱਲ ਤੁਹਾਨੂੰ, ਪਾਤੀ ਪੁੱਲ।
ਕਰ ਦੇਗਾ ਫੁੱਲ ਪਾਰਟੀ?
ਹਾਂ, ਪੁੱਲ ਦੱਸ ਦੋ ਦੇ ਰਾਤੋਂ ਦੱਸ ਤੁਸੀਂ ਬਣਾ ਦਿਓ ਉਹਨੂੰ ਬੰਦਾ।
ਠੀਕ ਹੈ, ਬੰਦਾ ਬਣਾ ਦਾਂਗੇ ਫਿਰ ਅਸੀਂ ਜਮਾਂ ਉਹਨੂੰ।
ਹੋਰ ਯਾਰ ਤੇਰੇ ਤਾਂ ਗਲਤ ਮਾਰੀਆਂ ਯਾਰ, ਲੈ ਭੈਣ ਦੇ
ਹੋਰ ਯਾਰ,
ਹੁਣ ਮੈਂ ਨਾਲੇ ਵਿਆਹ ਵੀ ਕਰਾਊਂਗਾ, ਹੁਣ
ਨਾਲ ਇਹਦੇ ਮਾਰ ਗਿਆ ਯਾਰ ਹਨਾ ਯਾਰ।
ਯਾਰ ਘੱਟ ਬੰਦਾ ਭਾਵੇਂ।
ਵਿਆਹ ਕਰਾਊਂਗਾ, ਤੁਸੀਂ ਪੰਗਾ ਤੇਰਿਆ।
ਅਸੀਂ ਭੈਣ ਦੇ ਨਾਲ ਸਾਡਾ ਨਾਂ ਨਾ ਲੈਦੀ ਕਿਸੇ ਕੋਲੇ ਤੁਸੀਂ ਭਾਵੇਂ, ਫਿਰ ਤੈਨੂੰ ਕੁੱਟਣਾ ਪੈ ਜੂ, ਸਾਨੂੰ ਦੋਨਾਂ ਭਾਈਆਂ ਨੂੰ ਕੁੱਟਣਾ ਪੈ ਜੂ।
ਕੋਈ ਨਾ, ਆਪਾਂ ਕਰ ਦਾਂਗੇ ਯਾਰ।
ਨਹੀਂ ਨਾ, ਤੁਸੀਂ ਮੈਂ ਮਰਜ਼ੀ ਕਰ ਲਓ, ਮੈਂ ਤਾਂ ਤੁਹਾਡਾ ਨਾਲ ਜੀ ਲੈਤਾ ਨਹੀਂ, ਦੱਸਿਆ ਨਹੀਂ ਕਰੇ।
ਸਾਡਾ ਨਾਂ ਲੈ ਵੀ ਨਾ ਨਹੀਂ, ਦੇਖ ਲੈ ਫਿਰ ਵਿੱਚ ਹੀ ਤੈਨੂੰ ਬਲੇਟਣਾ ਪੈ ਜੂ।
ਹਾਂ।
ਭੁੱਲ ਭੁਲੇਖੇ ਵੀ ਨਾ ਲਈ ਸਾਡਾ ਨਾ।
ਕੋਈ ਨਹੀਂ, ਐਵੇਂ ਮੈਂ ਮੈਨੂੰ ਮੇਰੇ ਨਾਲ ਤੱਤ ਦੇ ਹੁਣ ਬਸ।
ਕੋਈ ਵੀ ਪੁੱਛੇ ਕਹੇ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆਪ ਹੀ ਮਨ ਚ ਖਿਆਲ ਬਣ ਗਏ ਕਿ
ਦੀ ਤਾਂ ਦੀ ਰਾਈ ਵੀ ਦੇ ਦੂੰਗਾ ਮੈਂ।
ਕਹ ਮੇਰਾ ਤਾਂ ਪਿਆਰ ਕਰਨ ਨੂੰ ਜੀ ਕਰਦਾ।
ਤੁਸੀਂ ਨਾ ਐਂ ਕਰੋਗੇ ਨਾ, ਕੁੱਟੋਗੇ ਨਾ ਉਹਨੂੰ ਪੱਕਾ।
ਪੱਕਾ ਪੱਕਾ ਕੁੱਟ ਦਾਂਗੇ ਯਾਰ।
ਕੁੱਟ ਕੁੱਟ ਦਿਆਂਗੇ ਯਾਰ, ਤੂੰ ਟੈਨਸ਼ਨ ਨਾ ਲੈ, ਤੂੰ ਕਹਿਤਾ ਯਾਰ।
ਦੀ ਤਾਂ ਫਿਰ ਮੈਂ ਜਾਣਨਾ ਚਾਹੀਦਾ।
ਠੀਕ ਆ, ਵਗ ਜਾ, ਬਾਲੇ ਪੰਗੇ ਨਾ ਲਿਆ ਕਰ ਭੈਣ ਨੇ।
ਠੀਕ ਆ, ਚੱਲ
ਦੀ ਤਾਂ
ਘਰੇ ਵਗ ਜੀ ਸਿੱਧਾ ਹੁਣ।
ਲੈ ਭੈਣ ਦਾ ਯਾਰ, ਦੇਖ ਲੈ, ਲੜ ਕੇ ਆਇਆ ਯਾਰ ਹਨਾ।
ਯਾਰ ਇਹਨੂੰ ਕਿਉਂ ਯਾਰ, ਉਹਨੇ ਸੜਿਆ ਬੰਦਾ ਯਾਰ ਐਡਾ ਯਾਰ, ਇਹਨੇ ਗਰੀਬ ਬੰਦੇ ਮਾਰਿਆ ਯਾਰ।
ਹੋਰ ਯਾਰ, ਭਗਤ ਬੰਦਾ ਕੁੱਟਦਾ ਭੈਣ ਦੇ ਯਾਰ ਨੇ।
ਵੀ ਵਿਆਹ ਕਰਾਉਣ ਨੂੰ ਹੀ ਕਹਿੰਦਾ ਉਹ।
ਵੀ ਵਿਆਹ ਤਾਂ ਕਰਾਉਣਾ ਹੀ ਆ ਯਾਰ ਬੰਦੇ ਨੇ ਹੁਣ, ਉਹਦੇ ਭੈਣ ਧੌਲੇ ਆਏ ਪਏ ਆ ਚਿੱਟੇ ਯਾਰ, ਵਿਆਹ ਤਾਂ ਕਰਾਉਣਾ ਹੀ ਆ ਬੰਦੇ ਨੇ ਯਾਰ।
ਉਹੀ ਤਾਂ ਰੌਲਾ ਯਾਰ। ਇਹਨੂੰ ਵੀ ਮੇਰੇ ਸਾਲੇ ਨੂੰ ਗਲਤ ਕਹਿਤਾ, ਇਹਨੂੰ ਕਮਲੇ ਨੂੰ, ਕੀ ਇਹਦੇ ਨਾਲ ਕੁੜੀ ਰਹਿ ਕੇ ਕਰੂਗੀ, ਦੂਜੇ ਦਿਨ ਭੱਜ ਜੂਗੀ।
ਓਏ ਹੋਰ ਯਾਰ, ਮੇਰਾ ਸਾਲਾ ਊਂ ਨਾ ਕਿਤੇ ਸਿਰ ਪਾੜ ਦੇ ਉਹਦਾ, ਕਿਤੇ ਆਪਣਾ ਵੀ ਉਹ ਲਾਂਭਾ ਆ ਜੇ ਘਰੇ।
ਹੋਰ ਵਿਚਾਰੀ ਦਾ ਭੈਣ ਦੇਣਾ ਇਹਦੇ ਨਾਲ ਕਮਲੇ ਨਾਲ ਹਨਾ ਉਹ।
ਹੋਰ ਯਾਰ,
ਉਹਨੂੰ ਫਿਰ ਹੁਣ ਕਿਵੇਂ ਕਰਨਾ ਕੁੱਟਣ ਦਾ?
ਉਹਦਾ ਫਿਰ ਦੇਖਦੇ ਆ ਕੋਈ ਨਾ ਕੀ ਬਣਦਾ ਹਜੇ।
ਮਾਰਦੇ ਆ ਦੋ ਤਿੰਨ ਲਪੜੇ, ਨਾਲੇ ਮੋਬਾਈਲ ਖੋਲਾਂਗੇ ਯਾਰ, ਆਪਾਂ ਰੱਖ ਲਾਂਗੇ 500-600 ਦਾ ਟਪਾ ਦਿਆਂਗੇ ਯਾਰ, ਰਾਮਪੁਰੇ ਵੇਚ ਆਵਾਂਗੇ।
ਹਾਂ, ਦੋ ਦਿਨ ਮਾਰ ਦਾਂਗੇ। ਹਾਂ, ਹੋਰ ਆਪਣਾ ਡੰਗਾ ਲੈ ਜੂਗਾ।
ਹੋਰ ਐਡਾ ਦਾ ਕਿੱਡਾ ਕੁ ਬੈਲੀ ਆ, ਦੋ ਮਾਰਾਂਗੇ ਲਪੜੇ, ਵੱਧ ਤੋਂ ਵੱਧ ਪੰਚਾਇਤ ਦੀ ਇਕੱਠੀ ਕਰੂਗਾ।
ਹਾਂ, ਕੁੱਟ ਦਾਂਗੇ, ਐਡਾ ਕੀ ਬਦਮਾਸ਼ ਆ ਉਹ। ਹੋਰ ਰਾਜੀਨਾਮਾ ਕਰ ਲਾਂਗੇ, ਐਡਾ ਕੀ ਆ ਯਾਰ।
ਓਏ ਰਾਜੀਨਾਮਾ ਹੀ ਹੁੰਦਾ ਹੁੰਦਾ, ਉਹੀ ਤਾਂ ਰੌਲਾ, ਕੁਛ ਨਹੀਂ ਹੁੰਦਾ।
ਹੋਰ ਕੀ ਹੁੰਦਾ ਹੁੰਦਾ। ਹੋਰ ਹੋਰ ਵਧੀਆ, ਆਪਣਾ ਖਰਚਾ ਨਿਕਲ ਜੂਗਾ ਇੱਕ ਦੋ ਦਿਨਾਂ ਦਾ।
ਦੋ ਦੋ ਮਾਰਾਂਗੇ ਕੰਨ ਤੇ ਵੀ ਇਹਨੂੰ ਸਾਧ ਬੰਦੇ ਨੂੰ ਕਿਉਂ ਕੁੱਟਿਆ। ਹੋਰ ਨਾਲੇ ਮੋਬਾਈਲ ਖੋਲਾਂਗੇ ਭੈਣ ਦੇ ਨੇ ਦਾ।
ਹੋਰ ਹੁਣ।
ਓ ਤੋ ਤੇ
ਕਮਲਾ ਕਮਲਾ।
ਓ ਤੂੰ ਮਾਰੇ ਨੂੰ ਓਏ ਅੰਦਰ ਆ ਤੇ ਪਾਵੇ ਮੇਰੇ।
ਮੈਂ ਨਾ ਮੇਰੇ ਬਾਪੇ ਕੋਲ, ਮੈਂ ਨਾ ਮੇਰੇ ਬਾਪੇ ਕੋਲ।
ਬਾਜਾ ਬਾਜਾ, ਤੇਰਾ ਪਾਪਾ ਡੀਸੀ ਲੱਗ ਗਿਆ। ਕੀ ਕਰ ਦੂ ਤੇਰਾ ਪਾਪਾ? ਬਾਜਾ ਬਾਜਾ ਬਾਜਾ, ਮੈਂ ਉਹਨੂੰ ਵੀ ਤੁੱਤੂਆ ਵਿੱਚ ਹੀ।
ਮੈਂ ਤਾਂ ਤੂੰ ਮੇਰੇ ਪਾਪੇ ਨੂੰ ਕੋਈ ਨਾ ਉਹ ਕੁੱਟੂ ਤੈਨੂੰ।
ਤੇਰੇ ਪਾਪਾ ਦੀ ਡੀਸੀ ਲੱਦਿਆ ਮੇਰਾ ਦੀ ਕਰ ਦੂ, ਉਹਨੂੰ ਵਿੱਚ ਹੀ ਤੁੱਤੂਆ ਮੈਂ।
ਕੋਈ ਨਹੀਂ ਖੜਾ ਰਹਿਤੀ।
ਡੀਸੀ ਲੱਦਿਆ ਉਹ ਸੱਦ ਲੈ ਕਿਵੇਂ ਮਰਜੀ, ਉਹਦੇ ਕੋਲ ਬੰਦੇ ਹੈਗੇ ਆ, ਅਸੀਂ ਕੁੱਟਾਂਗੇ ਉਹਨੂੰ ਸਾਲਿਆਂ ਨੂੰ।
ਦੱਸਦਾ ਪਾਪੇ ਨੂੰ ਕੋਈ ਨਹੀਂ ਮੈਂ।
ਬਾਬਾ, ਕਿੱਥੇ ਆ ਤੁਹਾਡਾ ਕਮਲਾ ਜਿਹਾ ਉਹ? ਰੋਜ਼ ਦੂਏ ਦਿਨ ਜਵਾਕ ਨੂੰ ਕੁੱਟਿਆ ਹੁੰਦਾ, ਸਜ਼ਾ ਦਾ ਲੈ ਮੂੰਹ ਮੱਥਾ ਇਹਦਾ।
ਉਹ ਇੱਥੇ ਹੀ ਫਿਰ ਉਹ ਕੋਈ ਜੋਦਾ ਇੱਥੇ ਹੀ ਫਿਰਦੇ ਧੱਕੇ ਖਾਂਦਾ ਭਾਈ, ਕੀ ਕਹੀਏ ਉਹਨੂੰ।
ਵੀ ਉਹਨੂੰ ਪਾਗਲਖਾਨੇ ਛੱਡ ਕੇ ਆਓ ਨਾ ਬਾਬਾ, ਦੂਏ ਦਿਨ ਹੀ ਕੁੱਟਿਆ ਹੁੰਦਾ।
ਉਹ ਜਵਾਕਾਂ ਨੇ ਵੀ ਛੇੜਿਆ ਹੋਊ ਉਹਨੂੰ ਤਾਂ ਭਾਈ, ਕੁਛ ਕਹਿੰਦਾ ਤਾਂ ਹੈ ਨਹੀਂ ਕਿਸੇ ਨੂੰ ਉਹ।
ਬਾਬਾ ਨੇ ਕਿਹੜੇ ਜੀ
ਜਿਹੜਾ ਨਹੀਂ ਸੀ।
ਫੇਰ ਤਾਂ ਸਾਲੇ ਨੇ ਮਾੜੀ ਕੋਈ ਨਹੀਂ ਭਾਈ, ਮਾਰਾਂਗੇ ਤੇਰਾ ਲਾਂਭਾ ਸਿਰ ਮੱਥੇ ਪੁੱਤ, ਕੋਈ ਨਹੀਂ।
ਤੇ ਹੁਣ ਤਾਂ ਬਾਬਾ ਅਸੀਂ ਲਾਂਭਾ ਦਿੱਤਾ, ਫਿਰ ਅਸੀਂ ਇਹਨੂੰ ਕੁੱਟਾਂਗੇ, ਦੇਖ ਲਈ।
ਚਲ ਕੋਈ ਨਹੀਂ ਭਾਈ, ਮੈਂ ਸਾਲੇ ਨੂੰ ਘੂਰੂੰਗਾ, ਜਿੰਨਾ ਕੁ ਮੇਰੀ ਮੰਨੀ ਉਨੀ ਕੁ ਤਾਂ ਕਹਾਂਗੇ ਉਹਨੂੰ ਕਮਲੇ ਨੂੰ। ਹੁਣ ਕੀ ਕਹੀਏ ਬੱਚਾ, ਤੁਹਾਨੂੰ ਪਤਾ ਹੀ ਹੈ।
ਪਾਗਲਖਾਨੇ ਛੱਡਿਓ ਉਹਨੂੰ ਤੁਸੀਂ।
ਉਹ ਭਾਈ ਭੇਜਣ ਨੂੰ ਜੀ ਤਾਂ ਕਰਦਾ ਨਹੀਂ। ਚੱਲ ਕਮਲੇ ਨੂੰ ਹੱਥ ਨਹੀਂ ਆਊਗਾ ਵੱਡਾ, ਉਹਦੇ ਨਾਲ ਸਲਾਹ ਕਰਕੇ ਛੱਡਾਵਾਂਗੇ ਭਾਈ। ਉਹ ਲਾਂਭੇ ਲਿਆਉਂਦਾ ਰੋਜ਼, ਉਹਦੀ ਮਾਂ ਮਰੀ, ਇਸ ਤਰ੍ਹਾਂ ਇਹ ਲੋਕ ਗਾਲਾਂ ਦੇਣਗੇ ਸਹੁਰੇ ਨੂੰ, ਕਿੱਥੇ ਛੱਡਾਂਗੇ ਉਹਨੂੰ।